ਤੇ ਬਹੁਤ ਵੱਡੀ ਫਿਲਮ ਇੱਕ ਆ ਰਹੀ ਹੈ ਸਾਡੀ, ਫਿਲਮ ਦਾ ਨਾਮ ਹੈ ਨਮੂਨੇ। ਉਹਦੇ ਵਿੱਚ ਘੁੱਗੀ ਭਾਜੀ, ਮੈਂ, ਬਲਰਾਜ ਭਾਜੀ, ਸਾਰੇ ਕਮੇਡੀਅਨ ਕਲਾਕਾਰ ਵਿੱਚ। ਤੇ ਉਹ ਅ, ਭਾਬੀ ਜਿਹੜੀ ਚੁੰਮੇ ਵਾਲੀ ਹੈ, ਉਹ ਮੇਰੀ ਵਾਈਫ ਬਣੀ ਹੈ ਤੇ ਜਿਹੜਾ ਉਹਦਾ ਘਰ ਵਾਲਾ ਵਾ, ਉਹਦਾ ਪਿਓ ਬਣਿਆ ਵਾ। ਗੱਲ ਉਲਟ ਵਾ ਯਾਰ, ਪੰਗਾ ਪੈ ਗਿਆ, ਪੰਗਾ ਪੈ ਗਿਆ। ਉਹਦੇ ਵਿੱਚ ਗਾਣਾ ਸਾਡਾ ਹੈ, ਤੂੰ ਗੁੜ ਤੇ ਮੈਂ ਪੱਤੀ, ਜੋੜੀ ਚਾਹ ਵਾਂਗੂ ਪੱਕੀ। ਤੂੰ ਗੁੜ ਤੇ ਮੈਂ ਪੱਤੀ, ਜੋੜੀ ਚਾਹ ਵਾਂਗੂ ਪੱਕੀ। ਬਾਪੂ ਪਾਈ ਬੈਠਾ ਪੰਗੇ, ਪੈਸਾ ਦਸ ਲੱਖ ਮੰਗੇ। ਮੇਰਾ ਫਿਕਰਾਂ ਚ ਲੰਘੇ ਹਰ ਇੱਕ ਸਾਹ ਨੀ ਕੁੜੀਏ, ਪੈਸੇ ਧੇਲੇ ਦਾ ਨਹੀਂ ਹੁੰਦਾ ਇੰਤਜ਼ਾਮ ਨੀ ਕੁੜੀਏ। ਸੋ ਇਹ ਫਿਲਮ ਹੈ ਨਮੂਨੇ ਫਿਲਮ ਸਾਡੀ, ਬਿਲਕੁਲ ਉਹਦੇ ਵਿੱਚ ਨਮੂਨੇ ਬਣਾਏ। ਵੱਡੀ ਫਿਲਮ ਹੈ ਸਾਡੀ ਇੱਕ ਨੀ ਮੈਂ ਸੱਸ ਕੁੱਟਣੀ ਪਾਰਟ ਟੂ। ਜਿਸ ਦਿਨ ਇਲੈਕਸ਼ਨ ਹੋਣੇ ਆ ਜਾਂ ਫਾਰਮ ਭਰਨੇ ਸ਼ੁਰੂ ਹੋਣੇ ਆ, ਬਿਲਕੁਲ ਸੱਤ ਤਰੀਕ ਨੂੰ ਵੱਡੇ ਥੀਏਟਰਾਂ ਦੇ ਵਿੱਚ ਤੁਸੀਂ ਪਹੁੰਚੋ, ਸਾਡੀ ਫਿਲਮ ਦੇਖੋ। ਵੱਡੀ ਫਿਲਮ, ਪਹਿਲੀ ਵਾਰ ਤੁਹਾਡਾ ਭਰਾ ਵੱਡੀ ਫਿਲਮ 'ਚ ਆ ਰਿਹਾ।